ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਰੋਹਨ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਫਕਰ ਝੰਡਾ ਤੇ ਭੈਣੀ ਬਾਈਆ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਫਕਰ ਝੰਡਾ ਦੀ ਟੀਮ, ਜਿਸ ਨੇ ਸਾਢੇ ਬਾਰਾਂ ਅੰਕ ਹਾਸਲ ਕੀਤੇ ਤੇ ਪੈਂਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਭੈਣੀ ਬਾਈਆ ਦੀ ਟੀਮ, ਜਿਸ ਨੇ ਦਸ ਅੰਕ ਹਾਸਲ ਕੀਤੇ ਤੇ ਪੱਚੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਭੈਣੀ ਬਾਈਆ ਦੀ ਟੀਮ ਵਿੱਚ ਦੀਪਾ ਭਾਈ ਰੂਪਾ, ਸੰਦੀਪ ਭੂੰਦੜ, ਜੱਸਾ ਜੰਡਵਾਲਾ, ਗੋਰਾ, ਗਗਨ ਤੇ ਮੰਤਰੀ ਖੇਡੇ। ਤੇ ਦੂਜੇ ਪਾਸੇ ਫਕਰ ਝੰਡਾ ਦੀ ਟੀਮ ਵਿੱਚ ਬੱਬੂ ਕਰੀਵਾਲਾ, ਰੰਮੀ ਲਾਲਬਾਈ, ਗੋਪੀ ਸੰਤਨਗਰ, ਹਿੰਦਾ ਬਹਾਦਰ ਤੇ ਬਾਜੀ ਖੇਡੇ। ਤੇ ਅਗਲੇ ਕਬੱਡੀ ਕੱਪ ਘਰਾਚੋਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਕਲਸੀਆਂ ਤੇ ਝਨੇੜੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਕਲਸੀਆਂ, ਜਿਸ ਨੂੰ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਝਨੇੜੀ ਦੀ ਟੀਮ, ਜਿਸ ਨੂੰ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਨਾਟ ਝੋਟ ਛਪਾਰ, ਜਿਸ ਨੇ ਅੱਠ ਰੇਡਾਂ ਪਾ ਕੇ ਛੇ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਜੌਂਟੀ ਕਲਸੀਆਂ, ਜਿਸ ਨੇ ਛੇ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਝਨੇੜੀ ਦੀ ਟੀਮ ਵਿੱਚ ਗਗਨ ਢੰਡੋਲੀ, ਮਾਲਾ ਗੋਬਿੰਦਪੁਰਾ, ਕਾਜੂ ਰਣੀਕੇ ਤੇ ਬੱਬੂ ਖੇਡੇ। ਤੇ ਦੂਜੇ ਪਾਸੇ ਕਲਸੀਆਂ ਦੀ ਟੀਮ ਵਿੱਚ ਨਾਟ ਝੋਟ ਛਪਾਰ, ਸਿੰਦਾ ਬੋਪਾ ਰਾਏ, ਸਨੀ ਆਦਮਵਾਲ, ਇੰਦਰਜੀਤ ਕਲਸੀਆਂ, ਜੌਂਟੀ ਕਲਸੀਆਂ, ਰਾਜਾ ਘੋੜਾ ਤੇ ਕਮਲ ਖੇਡੇ। ਤੇ ਅਗਲੇ ਕਬੱਡੀ ਕੱਪ ਕੱਦੋਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਧਨੌਰੀ ਪੰਜਾਬ ਤੇ ਧਨੌਰੀ ਹਰਿਆਣਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਧਨੌਰੀ ਪੰਜਾਬ ਦੀ ਟੀਮ, ਜਿਸ ਨੂੰ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਧਨੌਰੀ ਹਰਿਆਣਾ ਦੀ ਟੀਮ, ਜਿਸ ਨੂੰ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਭੂਰੀ ਫਤਿਹਗੜ੍ਹ ਛੰਨਾ ਤੇ ਬੈਸਟ ਸਟਾਪਰ ਬਣਿਆ ਬਿੱਲਾ ਖੁੱਡਾ ਅਲੀ ਸ਼ੇਰ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ।
ਤੇ ਕੱਦੋਂ ਦੇ ਕਬੱਡੀ ਕੱਪ ਤੇ ਭੂਰੀ ਫਤਿਹਗੜ੍ਹ ਛੰਨਾ ਵਾਲੇ ਨੇ ਤਿੰਨ ਰੇਡਾਂ ਇੱਕ ਲੱਖ ਰੁਪਏ ਦੀਆਂ ਪਾਈਆਂ ਤੇ ਤਿੰਨੇ ਰੇਡਾਂ ਭੱਜ ਕੇ ਇੱਕ ਲੱਖ ਰੁਪਏ ਦੀ ਨਗਦ ਰਾਸ਼ੀ ਜਿੱਤੀ। ਤੇ ਧਨੌਰੀ ਪੰਜਾਬ ਦੀ ਟੀਮ ਵਿੱਚ ਰਾਜੂ ਕੋਟਲਾ ਪੜੀ, ਭੂਰੀ ਫ ਛੰਨਾ, ਬਿੱਲਾ ਖੁੱਡਾ ਅਲੀ ਸ਼ੇਰ, ਸ਼ੇਰੂ, ਮਣੀ, ਗੱਬਰ, ਭੋਲਾ ਤੇ ਹੈਰੀ ਖੇਡੇ। ਤੇ ਦੂਜੇ ਪਾਸੇ ਧਨੌਰੀ ਹਰਿਆਣਾ ਦੀ ਟੀਮ ਵਿੱਚ ਬਿੱਲੂ ਮੂੰਡ, ਨਰਿੰਦਰ ਧੌਲਾ, ਸੋਨੂ ਜੰਡਾਲੀ ਤੇ ਰਾਮ ਮਿਹਰ ਖੇਡੇ। ਤੇ ਅਗਲੇ ਕਬੱਡੀ ਕੱਪ ਖੋਜਕੀਪੁਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ royal king U S A ਤੇ ਸ਼ਾਹਕੋਟ ਲਾਇਨਜ਼ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ royal king U S A the team, ਜਿਸ ਨੇ ਸਾਢੇ ਬਿਆਲੀ ਅੰਕ ਹਾਸਲ ਕੀਤੇ ਤੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸ਼ਾਹਕੋਟ ਲਾਇਨਜ਼ ਦੀ ਟੀਮ, ਜਿਸ ਨੇ ਤੀਹ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੁਲਤਾਨ ਸਮਸਪੁਰ, ਜਿਸ ਨੇ ਸਤਾਰਾਂ ਰੇਡਾਂ ਪਾ ਕੇ ਸਤਾਰਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਮਲੂਕ ਅਲੀ, ਜਿਸ ਨੇ ਨੌਂ ਟੱਚ ਲੈ ਕੇ ਛੇ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸ਼ਾਹਕੋਟ ਲਾਇਨਜ਼ ਦੀ ਟੀਮ ਵਿੱਚ ਸੁਲਤਾਨ ਸਮਸਪੁਰ, ਦਲਵੀਰ ਮਨਾਣਾ, ਫੌਜੀ ਸ਼ਾਮ ਚੁਰਾਸੀ, ਚਿਤਪਾਲ ਚਿੱਟੀ, ਸੋਨੂ ਹੁੰਦਲ ਢੱਡੇ, ਸੋਨੂ ਸੋਨੀ ਛੰਨਾ, ਸੰਦੀਪ ਨੰਗਲ ਅੰਬੀਆਂ, ਖੁਸ਼ੀ ਦੁੱਗਾ, ਸ਼ਰਨਾ ਡਗਰੂਮਾਣਾ, ਸ਼ਲਾਮੂ ਸ਼ਾਮ ਚੁਰਾਸੀ, ਦੀਸਾ ਚੱਕ ਕਲਾਂ ਤੇ ਗੱਗੂ ਬੜਾ ਪਿੰਡ ਖੇਡੇ। ਤੇ ਦੂਜੇ ਪਾਸੇ royal king U S A the team ਵਿੱਚ ਫਰਿਆਦ ਅਲੀ, ਮਲੂਕ ਅਲੀ, ਮੇਜਰ ਧਾਲੀਵਾਲ ਬੇਟ, ਜੱਗਾ ਮੁੱਲੇਵਾਲ ਖਹਿਰਾ, ਜੀਤਾ ਤਲਵੰਡੀ ਚੌਧਰੀਆਂ, ਗੱਗੀ ਖੀਰਾਂ ਵਾਲੀ, ਜੱਗੂ ਸੈਦੋਵਾਲ, ਮਣੀ ਸੰਧੂ ਚੱਠਾ ਤੇ ਭੂਰਾ ਬੱਗਾ ਪਿੰਡ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਦੇ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਨਾਲ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।